ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਣਗੇ। ਅੱਜ ਦੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਸੱਜਣੋਂ ਪੱਟੀ। ਰਿਕੁਐਸਟ ਬੇਨਤੀ ਕਰਦੇ ਹਾਂ ਕਿ ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਆ ਜੇ, ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਜ਼ਰੂਰ ਬਣੇ ਰਹੋ। ਕਰਦੇ ਹਾਂ ਗੱਲਬਾਤ ਬਾਈ ਮੰਗੇ ਨਾਲ, ਪੁੱਛਦੇ ਹਾਂ ਅੱਜ ਦੇ ਭਾਅ ਭੱਤੇ। ਅੱਜ ਗੱਲਾਂ ਹੋਣਗੀਆਂ ਸੁਰ ਸਿੰਘ ਸੁਰ ਸਿੰਘ ਦੇ ਵਿਚਾਲੇ। ਮੰਗਾ ਬਾਈ ਆ ਗਿਆ ਤੇ ਮੰਗਾ ਬਾਈ ਛਾ ਗਿਆ, ਸੁਰ ਸਿੰਘ 'ਚ ਫੜ ਕੇ ਡੰਗਰਾਂ ਵੱਲੋਂ ਧੱਕ ਪਾ ਗਿਆ। ਨੀਲੀ ਰਾਵੀ ਦਾ ਪੀਸ ਇੱਕ ਪਹਿਲੋਂ ਵੀ ਚੁਣ ਕੇ ਲਿਆਂਦਾ ਸੀ, ਇੱਕ ਫਿਰ ਕੱਟੀ ਲੈ ਆਂਦੀ ਆ। ਗਾਵਾਂ ਬੜੀਆਂ ਆਨ ਸ਼ਾਨ, ਪੂਰੀਆਂ ਜਿੰਦ ਜਾਨ ਵਾਲੀਆਂ ਏ। ਰੇਟ ਬੜੇ ਨਿੱਕੇ ਨਿੱਕੇ ਕਰਤੇ ਆ। ਫਿਰ ਇਹ ਮਾਰਨਿੰਗ ਉਨੱਤੀ ਤਰੀਕ ਨੂੰ ਜਿਹੜੀ ਆ ਵੀਡੀਓ ਅਪਲੋਡ ਹੋ ਜਾਊਗੀ। ਤੇ ਕਰੀਏ ਗੱਲਬਾਤ ਬਾਈ ਨਾਲ, ਪੁੱਛ ਗਿਆ ਤੇ ਭਾਅ ਪਤੇ। ਬਾਈ ਮੰਗਾ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ?
ਵਧੀਆ ਵਧੀਆ ਵੀਰ ਜੀ, ਵਧੀਆ।
ਚੜ੍ਹਦੀ ਕਲਾ ਪੂਰੇ ਓਕੇ ਰਿਪੋਰਟਾਂ, ਆਨੰਦ ਆਉਂਦੇ ਆ, ਆਉ ਨਜ਼ਾਰੇ ਜਾਣ ਨਜ਼ਾਰੇ।
ਹਾਂਜੀ ਹਾਂਜੀ, ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ ਵੀਰ ਜੀ, ਬਹੁਤ। ਮੈਂ ਨਾ ਪੂਰੇ ਗਏ, ਮੈਂ ਨਾ ਪੂਰੇ ਪੂਰੇ, ਮੈਂ ਨਾ ਪੰਜ ਮਿੰਟ ਹੀ ਲੱਗਦੇ ਜੇ।
ਆਹ ਸਵਾਦ ਪੈ ਗਿਆ ਨਾ।
ਹਾਂ, ਹਾਂਜੀ ਹਾਂਜੀ, ਹਾਂ ਹਾਂ, ਕਿਰਪਾ ਮਾਲਕ ਦੀ ਜੀ, ਕਿਰਪਾ ਮਾਲਕ।
ਵਾਹ ਜੀ ਵਾਹ। ਹੋਰ ਗੱਲਾਂ ਬਾਤਾਂ ਤੇ ਐਡਰੈਸ ਕਰੀਏ ਨੋਟ।
ਐਡਰੈਸ ਵੀਰ ਜੀ, ਪਿੰਡ ਹੈਗਾ ਸੁਰ ਸਿੰਘ,
ਹੂੰ
ਤਹਿਸੀਲ ਹੈਗੀ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਜ਼ਿਲ੍ਹਾ ਸਾਹਿਬ ਤੇ ਮੋਬਾਈਲ ਨੰਬਰ।
ਮੋਬਾਈਲ ਨੰਬਰ ਹੈਗਾ ਜੀ ਚੁਰਾਸੀ ਦੋ ਤਿਹੱਤਰ ਪੰਜਾਹ ਚਾਰ ਇਕਹੱਤਰ।
ਵਾਹ ਜੀ ਵਾਹ, ਨੀਲੀ ਰਾਵੀ ਹਨਾ, ਠੀਕ ਹੈ, ਕਿਆ ਬਾਤਾਂ ਹੈ।
ਹਾਂਜੀ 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 ਹਾਂਜੀ, ਬਹੁਤ ਬਹੁਤ ਵਧੀਆ ਵੀਰ ਜੀ, ਬਹੁਤ ਵਧੀਆ।
ਬਿੱਲੀ ਮਣਕੀ ਅੱਖ, ਠੀਕ ਹੈ, ਸਾਰੀਆਂ ਨਿਸ਼ਾਨੀਆਂ। ਵਾਹ ਜੀ ਵਾਹ।
ਹਾਂਜੀ ਹਾਂਜੀ।
ਕਿੰਨੀ ਉਮਰ ਆ ਗਈ ਆ?
ਉਮਰ ਵੀਰ ਜੀ ਇਹਦੀ ਹੈਗੀ ਕੋਈ ਦਸਾਂ ਗਿਆਰਾਂ ਮਹੀਨਿਆਂ ਦੀ।
ਖੀਰੀ ਹੋ ਗਈ ਹੋਣੀ ਆ।
ਖੀਰੀ ਹੈ, ਖੀਰੀ ਹੈ ਵੀਰ ਜੀ, ਕੱਚੀ ਖੀਰੀ ਬਿਲਕੁਲ।
ਅੱਛਾ, ਕੱਚੀ ਖੀਰੀ।
ਹਾਂ, ਹਾਂਜੀ ਹਾਂਜੀ, ਕਰਾਓ।
ਤੋਰਾ ਕਰਾ ਦਈਏ ਚੈੱਕ? ਲਓ ਜੀ, ਕਰਾ ਦਿਓ। ਲਓ ਸੱਜਣੋ, ਤੋਰਾ ਕਰਵਾ ਦਿੰਨੇ ਚੈੱਕ। ਤੇ ਥਣ ਦੀ ਬਣਤਰ ਜਿਹੜੀ ਤੁਸੀਂ ਆਪ ਚੈੱਕ ਕਰ ਲਓ।
ਮੈਂ ਨਾ ਚਾਰ ਹੀ ਲੱਗੇ ਹੋਣਗੇ ਕੋਈ ਵੀ ਵੀਰ ਜੀ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ।
ਥਣ ਚਾਰ ਹੀ ਲੱਗੇ, ਵਾਕਿਆ ਹੀ ਸੋਹਣੇ ਆ। ਹਾਂ, ਲਓ ਜੀ, ਬਹੁਤ ਸੋਹਣੀ ਕੱਟੀ ਆ।
ਹਾਂ,
ਲਓ ਜੀ, ਲਿਓ ਬਾਈ, ਮੋੜ ਲਿਓ। ਵਾਹ ਜੀ ਵਾਹ, ਸੋਹਣੀ ਆ, ਕਰਮਾਂ ਵਾਲੀ ਜਿੰਦੀ ਰਵੇ ਤੇ ਚੰਗੀ ਨਸਲ ਦੀ ਆ।
ਸਿੰਘ ਵੀਰ ਜੀ ਬਿਲਕੁਲ ਵੇਲੋ ਐ ਨਾ ਨਾਲ ਹੀ ਲੱਗ ਗਈ ਜੀ, ਬਿਲਕੁਲ ਨਾਲ ਹੀ ਲੱਗ ਗਈ ਜੀ।
ਹੂੰ ਬਿਲਕੁਲ ਕੁੰਡਾ ਸਿੰਗ ਬਣ ਜਾਣਾ। ਹੂੰ
ਹਾਂ,
ਕੱਚੀ ਖੀਰੀ ਆ।
ਹਾਂਜੀ ਹਾਂਜੀ।
ਲਓ ਜੀ, ਨੀਲੀ ਰਾਵੀ ਚ ਨਾਲ ਸੱਜਣੋ ਲੋਹੀ ਜੀ ਬੂਰੀ ਜੀ ਦਾ ਵੀ ਪੱਖ ਜਿਹਾ ਰੱਖਦੀ ਆ, ਜਿਵੇਂ ਕੋਈ ਕਰਾਓ ਸੰਗ ਦੇ ਵਿੱਚ ਜਾਂ ਕੋਈ ਮੈਂ ਬੂਰੀ ਸੀ ਜਾਂ ਕੋਈ ਮਾਲੀ ਮੂਲੀ, ਠੀਕ ਆ ਜੀ।
ਹਾਂ।
ਤੇ ਨੀਲੀ 'ਚ ਵੀ ਮਾਲ ਪੱਖ ਰੱਖਦੀ ਆ, ਦੋਵੇਂ ਗੱਲਾਂ ਹੀ ਰੱਖਦੀ ਆ, ਠੀਕ ਆ। ਥਣ ਥੁਣ ਬੜੇ ਪ੍ਰੋਪਰ ਸੋਹਣੇ ਆ, ਚਾਰੇ ਥਾਣੀ ਆ।
ਝੋਲੀ ਝਾਲੀ, ਹਾਂ, ਝੋਲੀ ਝਾਲੀ ਬਹੁਤ ਵਧੀਆ ਵੀਰ ਜੀ।
ਤੇ ਜਿਵੇਂ ਕਾਲੀ ਤੇ ਬਿਲਕੁਲ ਜੈਡ ਬਲੈਕ ਆ ਹੈ ਨਾ, ਕਾਲੀ ਕਹਿ ਦਈਦਾ, ਉਹ ਚਾਹੇ ਤੇ ਬੂਰੀ 'ਚ ਚਾਹੇ ਲੋਹੀ 'ਚ ਪੱਖ ਨਾਲ ਰੱਖਦੀ ਨੀਲੀ ਰਾਵੀ, ਦੋਵੇਂ ਗੱਲਾਂ ਹੀ ਪਿਓਰ।
ਇਹ ਨਾਰਲੀ ਵਾਲੇ ਬੂਰੀ ਦੇ ਮਾਲੀ ਦੀ ਆ ਜੀ।
ਅੱਛਾ, ਉਹਦੀ ਤੀ ਇਹ ਤੇ ਤਾਈਏ ਫਿਰ ਥੋੜ੍ਹਾ ਮੈਂ ਕਾਲੀ ਹੋਊ।
ਹਾਂ ਹਾਂ, ਮੈਂ ਕਾਲੀ ਸੀ ਤੇ ਮਾਲੀ ਬੂਰਾ ਸੀ।
ਹੂੰ
ਮੈਂ ਨੀਲੀ ਕਾਲੀ ਆ ਅਹ, ਤੇ ਮਾਲੀ ਬੂਰਾ ਨੀਲਾ।
ਹੂੰ ਕਰਾਓ ਬੂਰਾ ਇਹ। ਹਾਂ, ਤੇ ਕ੍ਰਾਸ ਹੋ ਗਿਆ ਨਾ ਦੋਵਾਂ ਦਾ।
ਹਾਂ ਹਾਂਜੀ ਹਾਂਜੀ। ਹਾਂ,
ਕੀ ਕਿੰਨੀ ਕਿੰਨੀ ਇਹਦੀ ਕੀਮਤ ਕਰਦੇ ਆ?
ਕੀਮਤ ਵੀਰ ਜੀ ਆਪਾਂ ਕੋਈ ਲੈਣ ਦੇਣ ਵਾਲੀ ਗੱਲ ਕਰਨੀ, ਜਾਇਜ਼ ਜੀ ਗੱਲ।
ਕਿੰਨਾ?
ਮੁੱਲ ਤਾਂ ਕਰਦੇ ਆ ਸਤਾਈ ਹਜ਼ਾਰ ਰੁਪਈਆ।
ਅੱਛਾ,
ਹਾਂਜੀ, ਤੇ ਦੋ ਹਜ਼ਾਰ ਰੁਪਈਆ ਛੋੜ ਕਰ ਦਾਂਗੇ, ਪੰਜੀ ਹਜ਼ਾਰ ਦੀ ਦੇ ਦਈਏ ਵੀਰ ਨੂੰ।
ਨਹੀਂ ਹੋਰ ਦੋ ਕਰਨੀ ਪੈਣੀ, ਤੇਈ ਦੀ ਦੇ ਦਈਏ, ਦੇ ਦਈਏ ਜਾਣ ਕੇ।
ਨਹੀਂ ਨਹੀਂ, ਤੇਈ ਹਜ਼ਾਰ ਦੀ ਉਹ ਨਹੀਂ, ਬਚਦਾ ਨਹੀਂ ਕੁਝ।
ਪਹਿਲਾ ਹੀ ਸੌਦਾ, ਪਹਿਲੀਆਂ ਹੀ ਅੜੀਆਂ, ਕੋਈ ਨਹੀਂ।
ਮੈਂ ਨਾ ਤੁਹਾਡੀ ਗੱਲ ਨਾਲ ਸਹਿਮਤ ਹਾਂ, ਪਰ ਬਚਦਾ ਨਹੀਂ ਕੁਝ। ਮੈਂ ਤੇ ਅੱਗੇ ਹਜ਼ਾਰ ਪੰਦਰਾਂ ਪੰਦਰਾਂ ਸੌ ਰੁਪਈਆ ਲਈਦਾ ਵਾ ਤੇ ਮਾਲ ਤੇ ਵੇਲੋ ਮਹਾਰਾਜ ਦੀ ਕਿਰਪਾ ਵਾ ਵੀ ਤੈਂ ਧੜਾ ਧਾੜੀ ਵੇਚਣ ਡਏ ਆਗੇ।
ਹੂੰ ਚੱਲ ਠੀਕ ਹੈ, ਤੇਈ ਦੀ ਤੇਈ ਦੀ ਕਰ ਦਈਏ, ਕਰ ਦਈਏ, ਜਾਣ ਦਈਏ, ਛੱਡ ਦੋ ਵਜਨ,
ਆ ਚੌਵੀ ਹਜ਼ਾਰ ਦੀ ਦੇ ਦਾਂਗੇ ਵੀਰ ਜੀ।
ਚੱਲ ਦੇ ਦਿਓ।
ਆ
ਇਹ ਆ ਆ ਗਈ ਕਾਲੀ ਜੈਡ ਬਲੈਕ ਹਨਾ, ਕਿੰਨਾ ਦੁੱਧ ਕੋਲ ਪੱਕਾ ਹੈ?
ਹਾਂਜੀ ਹਾਂਜੀ। ਦੁੱਧ ਵੀਰ ਜੀ ਜਿਹੜਾ ਲੀਟਰਾਂ ਵਾਲਾ ਵਾ, ਲੀਟਰਾਂ ਵਾਲਾ ਦੁੱਧ ਹੈਗਾ ਜੀ ਅੱਠ ਕਿਲੋ।
ਅੱਛਾ, ਵਾਹ ਜੀ ਵਾਹ, ਥਣ ਬੜਾ ਸੋਹਣਾ ਲੱਗਾ ਹਨਾ।
ਹਾਂਜੀ ਹਾਂ, ਥਣ ਥਣ ਬਹੁਤ ਵਧੀਆ ਜੀ।
ਤੇ ਆਹ ਕੱਟਾ ਆ ਗਿਆ ਮਗਰ ਹਨਾ, ਠੀਕ ਆ।
ਤੇ ਹਾਂਜੀ ਹਾਂਜੀ, ਆਹ ਕੱਟਾ ਜੀ। ਹਾਂਜੀ ਹਾਂਜੀ, ਲਓ ਲਓ ਵੀਰ ਜੀ ਲਓ।
ਤੋਰਾ ਕਰਾਈਏ ਚੈੱਕ। ਲਓ ਜੀ, ਤੇ ਨੇੜੇ ਤੋਂ ਕਰ ਲਓ ਥਣ ਲੇਵਾ ਚੈੱਕ ਸੱਜਣੋ।
ਹਾਂਜੀ ਹਾਂ, ਤੇ ਸਿੰਗੀ ਵੇਖ ਲਓ ਵੀਰ ਜੀ, ਅ ਮੈਂ ਨਿੱਕਾ ਨਿੱਕਾ ਸਿੰਗ ਲੱਗਾ ਜੇ।
ਸਿੰਗੀ ਤੇ ਮੈਂ ਨਾ ਸਿੰਗੀ ਰਿੰਗੀ ਗੋਲ ਹਨਾ, ਵੀ ਜਿਵੇਂ ਕਿਤੇ।
ਆ ਜਿਵੇਂ ਨਾ ਆਪ ਨਾ ਡਾਈ ਨਾ ਮੋੜਿਆ ਹੁੰਦਾ, ਇਸ ਤਰ੍ਹਾਂ ਦਾ ਆ, ਇਸ ਤਰ੍ਹਾਂ ਦਾ ਸਿੰਗ ਲੱਗਾ।
ਵਾਹ ਜੀ ਵਾਹ, ਰੁਪਈਆ ਵੀ ਤਗੜਾਂਗੇ। ਵਾਹ ਜੀ ਵਾਹ, ਬਿਲਕੁਲ ਹੀ ਸਿੰਗੀ ਲੱਗੀ ਆ ਵਿੱਚ ਹੀ। ਹਾਂ, ਡਰਦੀ ਆ ਕੈਮਰੇ ਤੋਂ।
ਹਾਂਜੀ ਹਾਂਜੀ, ਤੇ ਬਾਕੀ ਜਾਨ ਪਾਣ ਵਾਲੀ ਆ।
ਹਾਂ, ਪੂਰੀ ਜਿੰਦ ਜਾਨ ਵਾਲੀ ਆ ਤੇ।
ਆ ਹਾਂ ਹਾਂ,
ਮੋੜ ਲਿਆਓ, ਲਾਇਓ ਲਾਇਓ।
ਇਹ ਪਲੂਣ ਹੀ ਸੂਈ ਵੀਰ ਜੀ, ਪਹਿਲਾ ਸੂਆ ਜੀ।
ਪਲੂਣ ਹੀ ਆ।
ਹਾਂ,
ਸੂਈ ਨੂੰ ਵੀ ਦੋ ਮਹੀਨੇ ਹੋ ਗਏ ਹੋਣਗੇ ਨਾ।
ਸੂਈ ਨੂੰ ਵੀਰ ਜੀ ਆ ਦੋ ਮਹੀਨੇ ਹੋ ਗਏ ਆ।
ਹੂੰ
ਹਾਂ, ਦੋ ਮਹੀਨੇ ਹੋ ਗਏ ਜੇ।
ਠੀਕ
ਹਾਂ, ਤੇ ਇਹਨੇ ਵੀਰ ਜੀ ਸੂਈ ਨੇ ਬੱਚਾ ਨਹੀਂ ਜੇ ਲਿਆ।
ਠੀਕ ਆ।
ਹਾਂ, ਬੱਚਾ ਨਹੀਂ ਜੇ ਲਿਆ, ਬੱਚਾ ਉਸ ਤਰ੍ਹਾਂ ਹੀ ਪਲਿਆ ਵਾ, ਸੀਸੀ ਤੇ ਪਾ ਲਿਆ ਵਾ।
ਹੂੰ
ਤੇ ਇੰਨੀ ਗੱਲ ਆ ਵੀ ਖਰਾਬ ਨਹੀਂ ਕਰਦੀ।
ਹੂੰ
ਮਾੜਾ ਜਿਹਾ ਗਾੜੀ ਪਹਾੜਾ ਪਾ ਕੇ ਤੇ ਥੱਲੇ ਬਹਿ ਜਾਈਏ ਤਾਂ ਉਸੇ ਵੇਲੇ ਪਸ਼ੂ ਮਿਲਦੀ ਹੈ।
ਹੂੰ ਠੀਕ ਆ।
ਹਾਂ, ਆ ਬੱਚਾ ਵੀਰਾਂ ਨੂੰ ਵਿਖਾ ਦਈਏ।
ਬੱਚਾ ਆ ਲਓ।
ਹਾਂ, ਆ ਬੱਚਾ ਜੀ।
ਠੀਕ ਹੈ।
ਹਾਂ।
ਤੇ ਭਾੜਾ ਪਾ ਕੇ ਮਿਲਦੀ ਆ?
ਹਾਂਜੀ ਹਾਂਜੀ, ਭਾੜਾ ਪਾ ਦਈਏ ਤੇ ਕੋਈ ਉਸੇ ਵੇਲੇ ਪਸਮ ਪੈਂਦੀ ਹੈ ਜੀ।
ਹੂੰ। ਤੇ ਕਿੰਨੇ ਪੈਸੇ ਕੀਮਤ?
ਕੀਮਤ ਵੀਰ ਜੀ ਜਾਇਜ਼ ਹੀ ਇਹਦੀ।
ਹੂੰ।
ਕੀਮਤ ਤਾਂ ਕਰਦੇ ਆ ਪੈਂਹਠ ਹਜ਼ਾਰ ਰੁਪਈਆ।
ਅੱਛਾ, ਤੇ ਬਾਹਰ ਦੀ ਦੇ ਦਈਏ?
ਹਾਂਜੀ। ਤਰੇਹਠ ਦੀ ਦਈਏ ਵੀਰ ਜੀ।
ਬਾਹਰ ਦੀ ਦੇਈਏ।
ਬਾਹਠ ਦੇ ਨਾਲ ਬਚਦਾ ਨਹੀਂ ਕੁਝ।
ਬਾਜ ਜਾਣਾ ਕੁਛ ਨਹੀਂ ਦਾ, ਯਾਰ ਨਾ ਕੀ ਹੋਣਾ ਕੰਮ।
ਨਹੀਂ ਬਚਦਾ ਕੁਝ। ਮੈਂ ਨਾ ਤੁਸੀਂ ਤੇ ਬੱਦਰਪੁਰੀ ਹੋ ਜੀ, ਜ਼ਿਆਦਾ ਖਿੱਚ ਖਚਈਆ ਕਰਦੇ ਜੇ, ਨਹੀਂ ਬਚਦਾ ਕੁਝ।
ਕੋਈ ਨਹੀਂ ਹੁੰਦਾ, ਜਾਣ ਦੇ ਸਾਡਾ ਹੀ ਪਿਆਰ ਸਮਝ ਕੇ ਜਾਣ ਦੋ, ਬਾਹਰ ਦੀ ਜਾਣ ਦੋ ਹੈ।
ਮੈਂ ਤਾਂ ਅੱਗੇ ਹਜ਼ਾਰ ਹਜ਼ਾਰ ਨਾਲ ਹੀ ਦੇਣ ਦੇਣ ਡਿਆ ਸਾਰਾ ਮਾਲ। ਵੇਖ ਲਓ ਫਿਰ, ਵੇਖ ਲਓ ਫਿਰ, ਕੋਈ ਨਹੀਂ ਫੇਰ ਬਾਹਰ ਦੀ ਦੇ ਦਾਂਗੇ, ਹੋਰ ਦੱਸੋ।
ਚਲੋ ਠੀਕ ਆ। ਇੱਕ ਗਾਂ, ਦੋ ਗਾਵਾਂ, ਠੀਕ ਹੈ ਜੀ, ਹਨਾ।
ਹਾਂ, ਹਾਂਜੀ ਹਾਂਜੀ ਹਾਂਜੀ।
ਇਹ ਗਾਂ ਦੀ ਕੀ ਡਿਟੇਲ? ਥਣ ਤੁਹਾਨੂੰ ਬੜਾ ਸੋਹਣਾ ਲੱਗਾ। ਕਿੰਨਾ ਮੌਕੇ ਦਾ ਦੁੱਧ ਹੋਊਗਾ ਇਹ ਵੈੜ ਕੋਲ? ਸੂਆ ਦੂਜਾ ਹੀ ਆਪਦੀ ਹੈ ਨਾ?
ਮੌਕਾ ਵੀਰ ਜੀ ਸੂਆ ਦੂਜਾ ਦੂਜਾ। ਹਾਂਜੀ ਹਾਂ ਹਾਂ ਹਾਂਜੀ ਹਾਂਜੀ।
ਠੀਕ ਹੈ। ਵਾਹ ਜੀ ਵਾਹ, ਥਣ ਚੱਡਾ ਬੜਾ ਸੋਹਣਾ। ਮੌਜੂਦਾ ਦੁੱਧ ਕਿੰਨਾ ਹੋਊ?
ਮੌਜੂਦਾ ਵੀਰ ਜੀ ਦੁੱਧ ਹੈਗਾ ਬਾਰਾਂ ਕਿਲੋ।
ਅੱਛਾ, ਬਾਰਾਂ ਕਿਲੋ।
ਹਾਂ ਤੇ ਹਾਂ, ਬਾਰਾਂ ਕਿਲੋ ਤੇ ਸਾਂਭਿਆ ਸੂਤਿਆਂ ਨਾ ਦੁੱਧ ਕਰ ਜੂਗੀ ਪੰਦਰਾਂ ਕਿਲੋ।
ਨਹੀਂ ਨਹੀਂ, ਪੱਕਾ ਬਾਰਾਂ ਕਿਲੋ ਤੇ ਤੇਰਾਂ ਕਿਲੋ ਆਂਦੇ ਤੁਸੀਂ?
ਮੈਂ ਮੈਂ ਨਾ ਬਾਰਾਂ ਕਿਲੋ, ਬਾਰਾਂ ਕਿਲੋ ਦੁੱਧ ਹਾਜ਼ਰ ਹੈ।
ਅੱਛਾ, ਬਾਰਾਂ ਕਿਲੋ ਪੱਕਾ ਦੁੱਧ ਹੋਊਗਾ।
ਹਾਂ ਹਾਂ, ਪੱਕਾ ਹਾਜ਼ਰ ਹੈ ਦੁੱਧ ਬਾਰਾਂ ਕਿਲੋ।
ਠੀਕ ਹੈ, ਠੀਕ ਆ।
ਹਾਂ
ਤੇ ਥਾਲੇ ਵਾ ਬੰਤਰ ਬੜੀ ਸੋਹਣੀ ਲੱਗੀ ਹਨਾ।
ਹਾਂਜੀ ਹਾਂਜੀ
ਵਾਹ ਜੀ ਵਾਹ, ਕਿਆ ਬਾਤ ਹਨਾ।
ਹਾਂਜੀ
ਫਾੜੀ ਵਾਲਾ ਚੱਡਾ ਸੱਜਣੋ ਪੂਰਾ ਹੈ।
ਹਾਂਜੀ।
ਤੇ ਸੂਆ ਗਿਣਵਾ ਲਾਈਏ, ਪਹਿਲਾ ਤੇ ਦੂਜਾ?
ਸੂਆ ਦੂਜਾ ਵੀਰ ਜੀ, ਦੂਜਾ।
ਦੂਸਰਾ ਸੂਆ ਸੱਜਣੋ ਸੂਈ ਆ।
ਹਾਂਜੀ ਹਾਂਜੀ
ਤੇ ਵਹਿੜ ਸੋਹਣੀ ਆ ਪੂਰੀ, ਜਿੰਦ ਜਾਨ ਵਾਲੀ ਵਹਿੜ ਆ।
ਹਾਂਜੀ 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 ਹਾਂਜੀ।
ਨਿੱਕਾ ਨਿੱਕਾ ਕੰਨ ਆ, ਬੋਦੀ ਵਾਲੀ ਵਹਿੜ ਆ।
ਵੇਖ ਲਓ ਵੀਰ ਜੀ, ਨਿੱਕਾ ਨਿੱਕਾ ਕੰਨ ਬੋਦੀ ਵਾਲੀ।
ਠੀਕ ਹੈ ਜੀ।
ਹਾਂਜੀ,
ਤੇ ਕੀਮਤ ਜਾਇਜ਼ ਹੀ ਰਹੂਗੀ। ਲਾਇਓ ਮੋੜ ਲਿਓ।
ਵੇਖ ਲਓ ਵੀਰ ਜੀ, ਬਰੀਡ ਬਰੂਡ ਬੜੀ ਆ।
ਹੂੰ। ਆ ਨਸਲ ਬਰੀਡ ਪੂਰੀ ਆ।
ਹਾਂ, ਇਹ ਵੀ ਜੀ ਜਿਹੜੇ ਬੰਦਿਆਂ ਕੋਲ ਲਈ ਨਾ, ਉਹਨਾਂ ਦਾ ਝਗੜਾ ਜਿਹਾ ਹੋ ਗਿਆ ਥੋੜਾ ਜਿਹਾ, ਤੇ ਉਹ ਦੋ ਚਾਰ ਦਿਨ ਵਿਚਾਰੇ ਨਾ ਅੱਗਾ ਪਿੱਛਾ ਰਹੇ ਆ, ਤੇ ਪੱਠਾ ਟੱਕਾ ਨਾ ਗੁਆਂਢੀ ਪਾਉਂਦੇ ਰਹੇ ਆ, ਉਹਨਾਂ ਨੇ ਨਹੀਂ ਸਾਂਭੀ ਸੂਤੀ ਉਹੋ ਜੀ।
ਹਾਂ, ਠੀਕ ਆ। ਹੂੰ ਹੂੰ। ਠੀਕ ਆ।
ਆ ਦੁੱਧ ਪੰਦਰਾਂ ਕਿਲੋ ਹੀ ਕਰ ਦੂਗੀ।
ਥਣ ਚੱਡਾ ਬੜਾ ਸੋਹਣਾ ਲੱਗਾ।
ਹਾਂ ਹਾਂ, ਦੁੱਧ ਪੰਦਰਾਂ ਕਿਲੋ ਹੀ ਕਰ ਦੂਗੀ। ਹਾਂ,
ਤੇ ਕੀਮਤ ਕਿੰਨੀ ਕਰ ਦਈਏ?
ਕੀਮਤ ਵੀਰ ਜੀ ਮੈਂ ਤਾਂ ਤੁਹਾਨੂੰ ਅੱਗੇ ਦੱਸਿਆ ਵੀ ਛੋਟੀਆਂ ਛੋਟੀਆਂ ਗੱਲਾਂ ਕਰੀਦੀਆਂ ਐਵੇਂ ਹਜ਼ਾਰ ਹਜ਼ਾਰ ਬਾਰਾਂ ਬਾਰਾਂ ਸੌ ਲੈਣ ਵਾਲੀਆਂ ਹੀ।
ਅੱਛਾ,
ਹਾਂਜੀ, ਮੁੱਲ ਕਰਾਉਣ ਨੂੰ ਜੋ ਮਰਜ਼ੀ ਕਰਾਈ ਜਾਓ, ਇੱਕੋ ਗੱਲ ਹੀ ਆ ਲੈਣ ਦੇਣ ਵਾਲੀ। ਬਤਾਲੀ ਹਜ਼ਾਰ ਦੀ ਦੇਣੀ ਆਪਾਂ।
ਬਿਆਲੀ ਦੀ।
ਹਾਂਜੀ ਹਾਂ ਹਾਂ।
ਠੀਕ ਹੈ, ਠੀਕ ਆ। ਜੇ ਕੋਈ ਹੈਗਾ ਏ ਤੇ ਆਪੇ ਕਰ ਦੋ, ਜੇ ਨਹੀਂ ਹੈਗਾ ਤੇ ਫਿਰ ਠੀਕ ਆ,
ਚਲੋ ਕੋਈ ਦੂਰ ਨੇੜਿਆਂ ਦਾ ਭੈਣ ਭਰਾ ਦਾ ਕੋਈ ਪੰਜ ਚਾਰ ਸੌ ਦਾ ਮਾਣ ਹੋ ਜਾਊਗਾ।
ਹਜ਼ਾਰ ਹੀ ਛੱਡ ਦਿਓ,
ਚਲੋ ਕੋਈ ਨਹੀਂ, ਮੌਕੇ ਤੇ ਉਹ ਵੇਖ ਲਾਂ, ਕੋਈ ਨਹੀਂ ਕਰ ਲਾਂ।
ਇਕਤਾਲੀ ਹਜ਼ਾਰ ਦੀ ਦੇ ਦਿਓ।
ਹਾਂਜੀ ਹਾਂਜੀ
ਤੇ ਆਹ ਜਿਹੜੀ ਇੱਕ ਇਹਦੀ, ਇਹਨੂੰ ਖੋਲ ਕੇ
ਹਾਂਜੀ ਹਾਂਜੀ, ਲਓ ਜੀ।
ਇਹਦੇ ਕੋਲ ਕਿੰਨਾ ਦੁੱਧ ਆ ਪੱਕਾ ਵੈੜ ਕੋਲ, ਜਿਹੜੀ ਹੁਣ ਚੌਥੇ ਨੰਬਰ ਤੇ ਵਿਖਾਉਣ ਲੱਗੇ ਆ?
ਇਹਦੇ ਥੱਲੇ ਵੀਰ ਜੀ ਦੁੱਧ ਹੈਗਾ ਬਾਰਾਂ ਕਿਲੋ।
ਥਣ ਬੜਾ ਸੋਹਣਾ ਲੱਗਾ ਹਨਾ, ਨਾੜਾਂ ਨੂੜਾਂ ਬੜੀਆਂ ਚਮਕਦੀਆਂ ਹਵਾਨੇ ਦੇ ਵੀ।
ਹਾਂਜੀ ਹਾਂਜੀ
ਕਿੰਨਾ ਦੱਸਿਆ ਜੇ?
ਦੁੱਧ ਬਾਰਾਂ ਕਿਲੋ ਹੈਗਾ ਵਾ।
ਬਾਰਾਂ ਕਿਲੋ ਸੱਜਣੋ ਦੁੱਧ ਹੈ।
ਕੋਈ ਯਾਰਾਂ ਦੀ ਓਟ ਤੇ ਆਨਲਾਈਨ ਮੰਗਾਉਂਦਾ ਵੀਰ ਤੇ ਯਾਰਾਂ ਦੀ ਓਟ ਤੇ ਘੱਲ ਦਿਆਂਗੇ, ਕੋਈ ਗੱਲ ਨਹੀਂ।
ਵਾਹ ਜੀ ਵਾਹ, ਲੈ ਜਾਓ ਪੂਰੀ ਇਹ ਵੀ ਵੈੜ ਜਿੰਦ ਜਾਨ ਵਾਲੀ ਸੱਜਣੋ।
ਆਹ
ਇਹਨੂੰ ਲੈ ਜਾਓ, ਇਹਨੂੰ ਲੈ ਜਾਓ,
ਲਓ ਲਓ।
ਓਕੇ ਰਿਪੋਰਟ ਆ ਪੂਰੀ।
ਹਾਂਜੀ ਹਾਂਜੀ
ਵਾਹ ਜੀ ਵਾਹ, ਪੂਰੇ ਥਣ ਲੇਵੇ ਵਾਲੀ ਆ।
ਹਾਂਜੀ ਹਾਂਜੀ। ਤੇ ਬਾਕੀ ਦੋਵੇਂ ਵੀਰ ਵਹਿੜਾਂ ਸੀਲ ਸਲਾ ਗਿਆ, ਉਹ ਜੀ ਨੀ ਕੋਈ ਗੱਲ ਹੈਗੀ।
ਹਾਂ, ਨਸਲ ਕੁਆਲਿਟੀ ਬੜੀ ਸੋਹਣੀ ਇਹਦੀ ਵੀ।
ਹਾਂ ਆ ਬਰੀਡ ਫਰੂਟ ਬੜੀ ਆ।
ਵਾਹ ਜੀ ਵਾਹ। ਹਾਂ, ਪੂਰੀ ਮੈਂ ਨਾ ਫਾਰਮ ਵਾਲੀ ਅਮਰੀਕਨ ਵੈੜ ਹਨਾ।
ਹਾਂ ਹਾਂਜੀ ਹਾਂਜੀ।
ਠੀਕ ਆ, ਲੈ ਜਾਓ।
ਹਾਂ ਤੇ ਸੀਲ ਸਲਾਗ ਬੜੀਆਂ।
ਬੱਚੇ ਨਹੀਂ ਨਾ ਦੋ ਦੇ ਵੀ ਹੈਗੇ।
ਹਾਂ ਬੱਚੇ ਨਹੀਂ ਜੇ ਹੈਗੇ ਤੇ ਸੀਲ ਸਲਾਗ ਵੱਲੋਂ ਤਾਂ ਕਮਾਲਾਂ ਹੋਈਆਂ ਪਈਆਂ ਤੇ ਇਹ ਮੈਂ ਨਾ।
ਹਾਂ, ਇਹਦੇ ਕੋਲ ਬਾਰਾਂ ਕਿਲੋ, ਬਾਰਾਂ ਕਿਲੋ ਆ, ਉਹਦਾ ਵੀ ਬਾਰਾਂ ਹੀ ਆ।
ਹਾਂ ਬਾਰਾਂ ਕਿਲੋ ਦੁੱਧ ਪੱਕਾ, ਉਹ ਥੱਲੇ ਤੇਰਾਂ ਕਿਲੋ ਹੋਊਗਾ, ਬਾਰਾਂ ਕਿਲੋ ਦੇ ਓਟ ਤੇ ਲੈ ਲੈ ਵੀ।
ਨਹੀਂ, ਬਾਰਾਂ ਦੀ ਗਰੰਟੀ ਤੇ ਉਹ ਚੱਲ ਜਾਣੀ ਤੇ ਬਾਰਾਂ ਦੀ ਇਹ।
ਹਾਂਜੀ ਹਾਂਜੀ।
ਠੀਕ ਹੈ, ਇਹ ਕਿੰਨੇ ਦੀ ਦੇ ਦਈਏ?
ਇਹ ਵੀ ਜੀ ਲੈਣ ਦੇਣ ਵਾਲੀ ਗੱਲ ਹੀ ਆਪਾਂ ਕਰਨੀ।
ਹੂੰ
ਇਹ ਦੇ ਦਈਏ ਚੌਂਤੀ ਹਜ਼ਾਰ ਦੀ।
ਬੱਤੀ ਦੀ ਕਰ ਦਈਏ।
ਨਹੀਂ ਬੱਤੀ ਦੀ ਧੱਕਾ ਹੋ ਜਾਣਾ ਜੇ।
ਖੀਰਲਾ ਪੀਸ ਆ,
ਮੈਂ ਨਾ ਤੁਹਾਡੀ ਗੱਲ ਨਾਲ ਸਹਿਮਤ, ਤੇਤੀ ਦੀ ਦੇ ਦਿਆਂਗੇ, ਤੇਤੀ ਦੀ ਦੇ ਦਿਆਂਗੇ।
ਅਸੀਂ ਕੋਈ ਜ਼ਿਆਦਾ ਆਖਿਆ ਨਹੀਂ ਆ, ਅਸੀਂ ਹਜ਼ਾਰ ਨਾ ਤੁਹਾਨੂੰ ਆਖਿਆ ਹੀ ਨਹੀਂ ਆ, ਜਾਣ ਦੇ ਖੀਰਲਾ ਪੀਸ ਆ।
ਚਲੋ ਵੇਖ ਲਓ ਵੀਰ ਜੀ, ਪਰ ਉਤਰਾ ਨਾ ਵੱਜਦਾ ਨਹੀਂ ਜੇ, ਅੱਗੇ ਵੀ ਹਜ਼ਾਰ ਹਜ਼ਾਰ ਹੀ ਲੈਂਦਾ, ਜ਼ਿਆਦਾ ਨਹੀਂ ਮਾਲ ਆਪਣਾ, ਇਸੇ ਕਰਕੇ ਤੇ ਮਾਲ ਵਿਕਦਾ ਆਪਣੇ ਕੋਲ ਵੀ ਸਾਰੇ ਵਪਾਰੀ ਖੜਦੇ ਆ ਵੇਚਣ ਵਾਲੇ ਹੀ।
ਚੱਲ ਚਲੋ ਲੈ ਚਲੋ ਬੰਨੋ। ਹੂੰ ਠੀਕ ਹੈ ਜੀ।
ਹਾਂਜੀ ਹਾਂਜੀ।
ਸੱਜਣੋ ਪਸ਼ੂ ਚੰਗੇ ਆ, ਭਾਅ ਜਾਇਜ਼ ਆ, ਜ਼ਿਆਦਾ ਨਾ ਖਪਾਇਓ। ਕੱਟੀ ਵੱਛੀ ਸਾਰੇ ਇੱਥੇ ਪਸ਼ੂ ਹਰ ਤਰ੍ਹਾਂ ਦੇ ਹੈਗੇ ਆ। ਝੋਟੀ ਦੀ ਵੀ ਡਿਟੇਲ ਲੈ ਕੇ ਦਿੱਤੀ ਆ। ਇੱਕ ਔਂਸਰ ਵੈੜ ਵੀ ਹੈਗੀ ਆ, ਖੀਰੀ ਆ ਮੂੰਹ ਤੋਂ, ਜਰਸੀ ਪੰਨ ਦੇ ਵਿੱਚ ਆ। ਕਿਸੇ ਵੀ ਭੈਣ ਭਰਾ ਨੂੰ ਚਾਹੀਦੀ ਆ ਤੇ ਕਿੰਨੇ ਦੀ ਦੇ ਦੇਣੀ ਆਪਾਂ?
ਇਹ ਵੀ ਖੀਰੀ ਹੈ ਵੀਰ ਜੀ ਮੂੰਹ ਤੋਂ। ਹਾਂਜੀ। ਤੇ ਬਾਕੀ ਗਾਂ ਬੜੀ ਵੱਡੀ ਦੀ ਆ।
ਅੱਛਾ, ਕਿੰਨਾ ਕੁ ਰਿਕਾਰਡ ਰਿਹਾ?
ਹਾਂ ਤੇ ਇਹਦੀ ਮਾਂ ਥੱਲੇ ਦੁੱਧ ਹੈਗਾ ਸੀ ਛੱਬੀ ਸਤਾਈ ਕਿਲੋ।
ਕਿੰਨੇ ਦੀ ਇਹ ਦੇ ਦੇਣੀ ਆਪਾਂ?
ਇਹ ਵੀਰ ਜੀ ਇੱਕ ਦੋ ਬੋਰੀਆਂ ਨੂੰ ਫੀਡ ਦੀਆਂ ਪੈ ਗਈਆਂ ਤੇ ਟੀਕਾ ਭਰਾਉਣ ਦੇ ਬੱਤਰ ਤੇ ਹੋ ਜਾਣੀ ਆ।
ਹੂੰ
ਹੈਂ ਤੇ ਲੈਣ ਦੇਣ ਵਾਲੀ ਮੁੱਲ ਹੀ ਆ ਵੀ ਬਾਰਾਂ ਹਜ਼ਾਰ ਦੀ ਦੇ ਦਈਏ।
ਠੀਕ ਹੈ ਸੱਜਣੋ, ਬਾਰਾਂ ਹਜ਼ਾਰ ਰੁਪਈਆ।
ਹਾਂ
ਕੋਈ ਨਹੀਂ, ਕੋਈ ਫੋਨ ਕਰਿਓ।
ਹਾਂ ਤੇ ਥਾਣ ਥਾਣ ਥਾਣੇ ਦਾ ਵੀਰ ਜੀ ਕੱਲਾ ਕੱਲੇ ਲੱਗੇ ਆ।
ਥਾਣ ਚਾਰੇ ਓਕੇ ਆ। ਹੂੰ, ਚਾਰ ਹੀ ਥਾਣ ਲੱਗੇ ਆ।
ਹਾਂ ਹਾਂ ਚਾਰੇ ਥਾਣ ਲੱਗੇ, ਕੱਲਾ ਕੱਲਾ ਥਾਣ ਲੱਗਾ ਵਾ, ਕੋਈ ਫੂਟ ਨਹੀਂ, ਕੋਈ ਛਾਂਗ ਨਹੀਂ ਹੈਗੀ।
ਹਾਂ, ਵਾਹ ਜੀ ਵਾਹ। ਠੀਕ ਹੈ ਜੀ, ਖਰੀਦਦਾਰੀ ਕਰ ਲਿਓ ਤੇ ਡੰਗਰ ਸਾਰੇ ਤਰ੍ਹਾਂ ਦੇ ਪਸ਼ੂ ਜਿਹੜੇ ਆ ਮਿਲ ਜਾਣਗੇ ਫਾਰਮ ਤੋਂ।
ਹੈਂ ਬਰੀਡ ਫਰੂਟ ਬੜੀ ਆ। ਹੈਂ।
ਠੀਕ ਹੈ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਰੱਬ ਰਾਖਾ ਜੀ, ਸਤਿ ਸ੍ਰੀ ਅਕਾਲ।